ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ ਵਿੱਚ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ, ਉਹਨਾਂ ਦੇ ਬਾਰੇ ਇਤਿਹਾਸ ਬਿਆਨ ਕਰਾਂਗੇ। ਕਿਵੇਂ ਸੀ ਉਹਨਾਂ ਦਾ ਮੁੱਢਲਾ ਜੀਵਨ ਤੇ ਕਿਹੜੀਆਂ-ਕਿਹੜੀਆਂ ਉਹਨਾਂ ਨੇ ਸਫਲਤਾਵਾਂ ਪ੍ਰਾਪਤ ਕੀਤੀਆਂ, ਉਹਨਾਂ ਸਾਰੀਆਂ ਦਾ ਵਿਸਥਾਰ ਨਾਲ ਵਰਣਨ ਕਰਾਂਗੇ ਜੀ। ਸੋ ਵੀਡੀਓ ਦੇ ਲਾਸਟ ਤੱਕ ਜ਼ਰੂਰ ਬਣੇ ਰਹਿਣਾ। ਜੱਸਾ ਸਿੰਘ ਰਾਮਗੜ੍ਹੀਆ ਅਠਾਰ੍ਹਵੀਂ ਸਦੀ ਦੇ ਪੰਜਾਬ ਦਾ ਇੱਕ ਨਿਡਰ, ਸੂਰਬੀਰ ਤੇ ਬਹਾਦਰ ਸਿੱਖ ਜਰਨੈਲ ਸੀ। ਜਦੋਂ ਸਿੱਖ ਧਰਮ ਜਿਹੜਾ ਹੈ ਉਹ ਬੜੇ ਸੰਕਟ ਦੇ ਸਮੇਂ ਵਿੱਚ ਸੀ ਤੇ ਉਦੋਂ ਜੱਸਾ ਸਿੰਘ ਰਾਮਗੜ੍ਹੀਆ ਨੇ ਬੜੀ ਲੋੜੀਂਦੀ ਸਹਾਇਤਾ ਕੀਤੀ। ਸਹਾਇਤਾ ਕਰਦੇ ਸਮੇਂ ਉਸ ਨੇ ਮੁਗਲ ਫੌਜ ਦੁਆਰਾ ਬਖਸ਼ੇ ਗਏ ਉੱਚ ਅਹੁਦੇ ਦੀ ਵੀ ਪਰਵਾਹ ਨਹੀਂ ਸੀ ਕੀਤੀ ਤੇ ਰਾਮਗੜ੍ਹੀਆ ਮਿਸਲ ਦੇ ਵਿਸਥਾਰ ਵਿੱਚ ਬੜਾ ਹੀ ਸ਼ਲਾਘਾਯੋਗ ਯੋਗਦਾਨ ਦਿੱਤਾ ਤੇ ਇਸ ਕਰਕੇ ਇਤਿਹਾਸ ਵਿੱਚ ਉਹਨਾਂ ਨੂੰ ਇੱਕ ਉੱਘਾ ਸਥਾਨ ਪ੍ਰਾਪਤ ਹੈ। ਸੋ ਗੱਲ ਕਰਦੇ ਹਾਂ ਉਹਨਾਂ ਦੇ ਮੁੱਢਲੇ ਜੀਵਨ ਦੀ, ਕਿਵੇਂ ਸੀ ਉਹਨਾਂ ਦਾ ਜਨਮ ਅਤੇ ਬਚਪਨ। ਹੁਣ ਜੱਸਾ ਸਿੰਘ ਰਾਮਗੜ੍ਹੀਆ ਦਾ ਜਨਮ ਹੁੰਦਾ ਹੈ ਸਤਾਰਾਂ ਸੌ ਤੇਈ ਵਿੱਚ ਲਾਹੌਰ ਦੇ ਨੇੜੇ ਪਿੰਡ ਈਸ਼ੋਗਿੱਲ ਵਿੱਚ ਸਰਦਾਰ ਭਗਵਾਨ ਸਿੰਘ ਜੀ ਦੇ ਘਰ ਹੁੰਦਾ ਹੈ ਤੇ ਆਪ ਜੀ ਦੇ ਪਿਤਾ ਜੀ ਨੂੰ ਗੁਰਬਾਣੀ ਨਾਲ ਬਹੁਤ ਪਿਆਰ ਸੀ। ਉਹ ਪਿੰਡ ਵਿੱਚ ਸਿੱਖ ਧਰਮ ਦਾ ਪ੍ਰਚਾਰ ਕਰਦੇ ਸਨ ਤੇ ਸੰਗਤਾਂ ਦੀ ਬਹੁਤ ਸੇਵਾ ਕਰਦੇ ਸਨ। ਆਪ ਜੀ ਦੇ ਦਾਦਾ ਜੀ ਹਰਦਾਸ ਸਿੰਘ ਜੀ, ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਜੀ ਪਾਸੋਂ ਅੰਮ੍ਰਿਤ ਛਕਿਆ ਸੀ ਤੇ ਇਸੇ ਕਾਰਨ ਹੀ ਜਿਹੜੀ ਸਿੱਖੀ ਸੀ ਉਹ ਆਪ ਨੂੰ ਵਿਰਾਸਤ ਵਿੱਚ ਪ੍ਰਾਪਤ ਹੋਈ ਸੀ। ਗਿਆਨੀ ਭਗਵਾਨ ਸਿੰਘ ਜੀ ਨੇ ਜੱਸਾ ਸਿੰਘ ਤੇ ਦੂਜੇ ਬੱਚਿਆਂ ਨੂੰ ਗੁਰਬਾਣੀ ਤੇ ਸਿੱਖ ਧਰਮ ਦੇ ਅਸੂਲਾਂ ਤੋਂ ਜਾਣੂ ਕਰਵਾਇਆ। ਇਸ ਗੱਲ ਦਾ ਜੱਸਾ ਸਿੰਘ ਦੇ ਮਨ ਤੇ ਬਹੁਤ ਡੂੰਘਾ ਪ੍ਰਭਾਵ ਪਿਆ ਸੀ। ਹੁਣ ਸਤਾਰਾਂ ਸੌ ਉਨਤਾਲੀ ਦੀ ਗੱਲ ਕਰੀਏ ਤਾਂ ਈਰਾਨ ਦਾ ਬਾਦਸ਼ਾਹ ਨਾਦਰ ਸ਼ਾਹ ਭਾਰਤ ਤੇ ਹਮਲਾ ਕਰਦਾ ਹੈ ਤੇ ਇਸ ਸੰਕਟ ਦੇ ਸਮੇਂ ਦੌਰਾਨ ਜਿਹੜਾ ਲਾਹੌਰ ਦਾ ਸੂਬੇਦਾਰ ਹੈ ਜ਼ਕਰੀਆ ਖਾਂ, ਉਹ ਸਿੱਖਾਂ ਤੋਂ ਸਹਾਇਤਾ ਪ੍ਰਾਪਤ ਕਰਨ ਦਾ ਯਤਨ ਕਰਦਾ ਹੈ ਤੇ ਜਿਹੜੇ ਭਗਵਾਨ ਸਿੰਘ ਨੇ ਉਹ ਜ਼ਕਰੀਆ ਖਾਂ ਦੀ ਫੌਜ ਵਿੱਚ ਸੌ ਘੋੜਸਵਾਰਾਂ ਦੇ ਕਮਾਂਡਰ ਬਣ ਜਾਂਦੇ ਨੇ ਤੇ ਵਜ਼ੀਰਾਬਾਦ ਵਿਖੇ ਜ਼ਕਰੀਆ ਖਾਂ ਤੇ ਨਾਦਰ ਸ਼ਾਹ ਵਿਚਾਲੇ ਇੱਕ ਘਮਸਾਨ ਦਾ ਯੁੱਧ ਹੁੰਦਾ ਹੈ। ਇਸ ਯੁੱਧ ਵਿੱਚ ਭਗਵਾਨ ਸਿੰਘ ਤੇ ਉਸਦੇ ਪੁੱਤਰ ਜੱਸਾ ਸਿੰਘ ਨੇ ਬੜੀ ਬਹਾਦਰੀ ਵਿਖਾਈ। ਭਗਵਾਨ ਸਿੰਘ ਇਸ ਲੜਾਈ ਵਿੱਚ ਮਾਰਿਆ ਗਿਆ, ਪਰ ਉਹ ਜ਼ਕਰੀਆ ਖਾਂ ਦੀ ਜਾਨ ਬਚਾਉਣ ਵਿੱਚ ਸਫਲ ਰਹਿੰਦਾ ਹੈ। ਇਸ ਬਹਾਦਰੀ ਤੋਂ ਪ੍ਰਭਾਵਿਤ ਹੋ ਕੇ ਜ਼ਕਰੀਆ ਖਾਂ ਨੇ ਪੰਜ ਪਿੰਡਾਂ ਦੀ ਜਗੀਰ ਭਗਵਾਨ ਸਿੰਘ ਦੇ ਪਰਿਵਾਰ ਨੂੰ ਦਿੱਤੀ ਤੇ ਜੱਸਾ ਸਿੰਘ ਨੂੰ ਵੱਲਾ ਪਿੰਡ ਦੀ ਜਗੀਰ ਦਿੱਤੀ ਗਈ। ਇਸੇ ਕਾਰਨ ਜੱਸਾ ਸਿੰਘ ਇਸ ਪਿੰਡ ਵਿੱਚ ਆ ਗਿਆ ਤੇ ਜਗੀਰ ਦਾ ਪ੍ਰਬੰਧ ਵੇਖਣ ਲੱਗਾ।
ਹੁਣ ਇਸ ਤੋਂ ਬਾਅਦ ਜੱਸਾ ਸਿੰਘ ਜਲਦੀ ਹੀ ਆਪਣੇ ਦੋ ਭਰਾਵਾਂ ਨਾਲ ਸਰਦਾਰ ਨੰਦ ਸਿੰਘ ਦੇ ਜੱਥੇ ਵਿੱਚ ਸ਼ਾਮਿਲ ਹੋ ਜਾਂਦਾ ਹੈ ਤੇ ਆਪਣੀ ਬਹਾਦਰੀ ਤੇ ਨਿਡਰਤਾ ਕਾਰਨ ਇਸ ਜੱਥੇ ਵਿੱਚ ਕਾਫੀ ਪ੍ਰਸਿੱਧ ਹੋ ਜਾਂਦਾ ਹੈ ਤੇ ਉਹਦੀ ਯੋਗਤਾ ਨੂੰ ਵੇਖਦੇ ਹੋਏ ਨੰਦ ਸਿੰਘ ਦੀ ਮੌਤ ਤੋਂ ਬਾਅਦ ਉਸ ਨੂੰ ਜੱਥੇ ਦਾ ਸਰਦਾਰ ਬਣਾ ਦਿੱਤਾ ਜਾਂਦਾ ਹੈ। ਸਤਾਰਾਂ ਸੌ ਪੰਤਾਲੀ ਵਿੱਚ ਜਦੋਂ ਜ਼ਕਰੀਆ ਖਾਨ ਦੀ ਮੌਤ ਹੋ ਜਾਂਦੀ ਹੈ ਤਾਂ ਤਾਂ ਫਿਰ ਪੰਜਾਬ ਵਿੱਚ ਅਰਾਜਕਤਾ ਫੈਲ ਜਾਂਦੀ ਹੈ ਤੇ ਇਸੇ ਗੱਲ ਦਾ ਫਾਇਦਾ ਉਠਾ ਕੇ ਇਹ ਜਿਹੜਾ ਜੱਥਾ ਹੈ ਉਹ ਆਪਣੀ ਸ਼ਕਤੀ ਵਿੱਚ ਵਾਧਾ ਕਰ ਲੈਂਦਾ ਹੈ। ਹੁਣ ਅਦੀਨਾ ਬੇਗ ਜਿਹੜਾ ਉਹ ਜਲੰਧਰ ਦਾ ਫੌਜਦਾਰ ਹੁੰਦਾ ਹੈ ਤੇ ਜੱਸਾ ਸਿੰਘ ਦਲ ਖਾਲਸਾ ਤੋਂ ਕਿਸੇ ਗੱਲ ਤੋਂ ਨਾਰਾਜ਼ ਹੋ ਕੇ ਅਦੀਨਾ ਬੇਗ ਦੀ ਫੌਜ ਵਿੱਚ ਸ਼ਾਮਿਲ ਹੋ ਜਾਂਦਾ ਹੈ। ਸਤਾਰਾਂ ਸੌ ਸੰਤਾਲੀ ਅਠਤਾਲੀ ਵਿੱਚ ਜਦੋਂ ਅਹਿਮਦ ਸ਼ਾਹ ਅਬਦਾਲੀ ਭਾਰਤ ਤੇ ਆਪਣਾ ਪਹਿਲਾ ਹਮਲਾ ਕਰਦਾ ਹੈ ਤਾਂ ਜੱਸਾ ਸਿੰਘ ਅਦੀਨਾ ਬੇਗ ਵੱਲੋਂ ਲੜਦਾ ਹੈ, ਅਬਦਾਲੀ ਵਿਰੁੱਧ ਲੜਾਈ ਲੜਦਾ ਹੈ ਤੇ ਆਪਣੀ ਬਹਾਦਰੀ ਦਿਖਾਉਂਦਾ ਹੈ। ਇਸ ਬਹਾਦਰੀ ਤੋਂ ਪ੍ਰਭਾਵਿਤ ਹੋ ਕੇ ਅਦੀਨਾ ਬੇਗ ਜੱਸਾ ਸਿੰਘ ਨੂੰ ਆਪਣੀ ਫੌਜ ਵਿੱਚ ਇੱਕ ਉੱਚ ਅਫਸਰ ਨਿਯੁਕਤ ਕਰ ਦਿੰਦਾ ਹੈ। ਹੁਣ ਜੱਸਾ ਸਿੰਘ ਦੀਆਂ ਸਫਲਤਾਵਾਂ ਦਾ ਵਰਣਨ ਕਰਨ ਲੱਗੀ ਹਾਂ। ਗੱਲ ਕਰ ਲੈਂਦੇ ਹਾਂ ਰਾਮ ਰੌਣੀ ਦੇ ਘੇਰੇ ਦੀ। ਸਤਾਰਾਂ ਸੌ ਅਠਤਾਲੀ ਵਿੱਚ ਮੀਰ ਮੰਨੂ ਪੰਜਾਬ ਦਾ ਨਵਾਂ ਸੂਬੇਦਾਰ ਬਣਦਾ ਹੈ ਤੇ ਆਪਣਾ ਅਹੁਦਾ ਸੰਭਾਲਦਿਆਂ ਹੀ ਉਹ ਸਿੱਖਾਂ ਦੀ ਸ਼ਕਤੀ ਨੂੰ ਕੁਚਲਣ ਦਾ ਨਿਰਣਾ ਕਰ ਲੈਂਦਾ ਹੈ ਤੇ ਸਿੱਖਾਂ ਵਿਰੁੱਧ ਕਾਰਵਾਈ ਕਰਨ ਲਈ ਜਲੰਧਰ ਦੇ ਫੌਜਦਾਰ ਅਦੀਨਾ ਬੇਗ ਨੂੰ ਕੁਝ ਸੈਨਿਕ ਭੇਜਣ ਦਾ ਆਦੇਸ਼ ਦਿੰਦਾ ਹੈ ਤੇ ਅਦੀਨਾ ਬੇਗ ਨੇ ਜਿਹੜੇ ਸੈਨਿਕ ਭੇਜੇ ਉਹਨਾਂ ਵਿੱਚ ਜੱਸਾ ਸਿੰਘ ਵੀ ਇੱਕ ਸੀ। ਇਸ ਫੌਜ ਨੇ ਅੰਮ੍ਰਿਤਸਰ ਵਿਖੇ ਸਿੱਖਾਂ ਨੂੰ ਰਾਮ ਰੌਣੀ ਕਿਲ੍ਹੇ ਵਿੱਚ ਘੇਰਿਆ। ਇਹ ਘੇਰਾ ਲਗਭਗ ਚਾਰ ਮਹੀਨੇ ਚੱਲਦਾ ਰਿਹਾ ਤੇ ਸਿੱਖਾਂ ਨੇ ਬਹਾਦਰੀ ਨਾਲ ਮੁਗਲ ਫੌਜਾਂ ਦਾ ਸਾਹਮਣਾ ਕੀਤਾ। ਹਾਲਾਂਕਿ ਸਿੱਖਾਂ ਦੀ ਗਿਣਤੀ ਘੱਟ ਸੀ, ਰਸਦ ਦਾ ਖਾਤਮਾ ਹੋ ਚੁੱਕਿਆ ਸੀ, ਸਿੱਖ ਬਹੁਤ ਮੁਸ਼ਕਲ ਵਿੱਚ ਫਸ ਗਏ ਸੀ, ਪਰ ਦੂਜੇ ਪਾਸੇ ਸਿੱਖ ਕਿਸੇ ਵੀ ਹਾਲਾਤ ਵਿੱਚ ਇਹ ਕਿਲ੍ਹੇ ਨੂੰ ਖਾਲੀ ਕਰਨਾ ਨਹੀਂ ਚਾਹੁੰਦੇ ਸਨ, ਕਿਉਂਕਿ ਉਹਨਾਂ ਨੂੰ ਇਹ ਡਰ ਸੀ ਕਿ ਮੁਗਲ ਜਿੱਤ ਜਾਣ ਤੋਂ ਬਾਅਦ ਇਸ ਕਿਲ੍ਹੇ ਨੂੰ ਢਾਹ ਦੇਣਗੇ। ਜਦੋਂ ਅਜਿਹਾ ਸੰਕਟ ਪਿਆ ਤਾਂ ਜੱਸਾ ਸਿੰਘ ਨੇ ਆਪਣਾ ਪਾਸਾ ਬਦਲ ਲਿਆ। ਉਹ ਆਪਣੇ ਸੈਨਿਕਾਂ ਸਮੇਤ ਸਿੱਖਾਂ ਦੀ ਸਹਾਇਤਾ ਲਈ ਕਿਲ੍ਹੇ ਦੇ ਅੰਦਰ ਚਲਾ ਜਾਂਦਾ ਹੈ। ਇਸ ਕਾਰਨ ਸਿੱਖਾਂ ਦਾ ਹੌਸਲਾ ਵੱਧ ਜਾਂਦਾ ਹੈ ਤੇ ਮੁਗਲਾਂ ਨੂੰ ਨੱਸਣ ਲਈ ਮਜਬੂਰ ਹੋਣਾ ਪੈਂਦਾ ਹੈ। ਇਸ ਅਦੁੱਤੀ ਸੇਵਾ ਦੇ ਬਦਲੇ ਸਿੱਖ ਜਿਹੜੇ ਨੇ ਉਹ ਰਾਮ ਰੌਣੀ ਦਾ ਕਿਲ੍ਹਾ ਜੱਸਾ ਸਿੰਘ ਦੇ ਹਵਾਲੇ ਕਰ ਦਿੰਦੇ ਨੇ ਤੇ ਜੱਸਾ ਸਿੰਘ ਇਸ ਕਿਲ੍ਹੇ ਦਾ ਨਾਂ ਬਦਲ ਕੇ ਰਾਮਗੜ੍ਹ ਰੱਖ ਦਿੰਦਾ ਹੈ। ਇਸੇ ਤੋਂ ਹੀ ਜੱਸਾ ਸਿੰਘ ਦੀ ਮਿਸਲ ਦਾ ਨਾਮ ਰਾਮਗੜ੍ਹੀਆ ਪੈ ਜਾਂਦਾ ਹੈ। ਹੁਣ ਸਤਾਰਾਂ ਸੌ ਉਣੰਜਾ ਦਾ ਸਮਾਂ ਆਉਂਦਾ ਹੈ ਤੇ ਮੀਰ ਮੰਨੂ ਇੱਕ ਵਾਰ ਫਿਰ ਰਾਮਗੜ੍ਹ ਤੇ ਹਮਲਾ ਕਰਨ ਦੀ ਯੋਜਨਾ ਬਣਾ ਲੈਂਦਾ ਹੈ ਤੇ ਫੌਜ ਦੀ ਕਮਾਨ ਅਦੀਨਾ ਬੇਗ ਤੇ ਸਾਦਿਕ ਬੇਗ ਨੂੰ ਸੌਂਪੀ ਜਾਂਦੀ ਹੈ। ਇਹ ਦੋਵੇਂ ਇੱਕ ਵਿਸ਼ਾਲ ਫੌਜ ਲੈ ਕੇ ਰਾਮਗੜ੍ਹ ਨੂੰ ਘੇਰਾ ਪਾ ਲੈਂਦੇ ਨੇ ਤੇ ਉਸ ਸਮੇਂ ਜੱਸਾ ਸਿੰਘ ਰਾਮਗੜ੍ਹੀਆ ਕਿਲ੍ਹੇ ਵਿੱਚ ਬਹੁਤ ਘੱਟ ਸਿੱਖਾਂ ਨਾਲ ਮੌਜੂਦ ਹੁੰਦਾ ਹੈ, ਪਰ ਫਿਰ ਵੀ ਉਹਦੇ ਜਿਹੜੇ ਸਾਥੀ ਨੇ ਉਹ ਮੁਗਲਾਂ ਦਾ ਡਟ ਕੇ ਮੁਕਾਬਲਾ ਕਰਦੇ ਨੇ। ਸਿੱਖਾਂ ਦੀ ਗਿਣਤੀ ਘੱਟ ਹੁੰਦੀ ਹੈ ਤੇ ਮੌਕਾ ਮਿਲਦੇ ਹੀ ਦੁਸ਼ਮਣ ਨੂੰ ਚੀਰਦੇ ਹੋਏ ਉਹ ਨਿਕਲ ਜਾਂਦੇ ਨੇ ਤੇ ਮੁਗਲਾਂ ਨੇ ਇਸ ਕਿਲ੍ਹੇ ਨੂੰ ਘੇਰਾ ਪਾ ਕੇ ਜਿੱਤ ਲਿਆ ਤੇ ਢਹਿ ਢੇਰੀ ਕਰ ਦਿੱਤਾ। ਤੇ ਸਤਾਰਾਂ ਸੌ ਤਰਵੰਜਾ ਵਿੱਚ ਜਦੋਂ ਮੀਰ ਮੰਨੂ ਦੀ ਮੌਤ ਹੁੰਦੀ ਹੈ ਤਾਂ ਜੱਸਾ ਸਿੰਘ ਇਸ ਕਿਲ੍ਹੇ ਦੀ ਦੁਬਾਰਾ ਮੁੜ ਉਸਾਰੀ ਕਰਵਾਉਂਦੇ ਨੇ। ਸਤਾਰਾਂ ਸੌ ਤਰਵੰਜਾ ਵਿੱਚ ਮੀਰ ਮੰਨੂ ਤੇ ਸਤਾਰਾਂ ਸੌ ਅਠਵੰਜਾ ਵਿੱਚ ਅਦੀਨਾ ਬੇਗ ਦੀ ਮੌਤ ਤੋਂ ਬਾਅਦ ਪੰਜਾਬ ਵਿੱਚ ਅਰਾਜਕਤਾ ਫੈਲ ਜਾਂਦੀ ਹੈ। ਇਹ ਸੁਨਹਿਰੀ ਮੌਕਾ ਵੇਖ ਕੇ ਜੱਸਾ ਸਿੰਘ ਰਾਮਗੜ੍ਹੀਆ ਆਪਣੇ ਮਿਸਲ ਦੇ ਵਿਸਥਾਰ ਲਈ ਵਿਸ਼ੇਸ਼ ਧਿਆਨ ਦਿੰਦਾ ਹੈ ਤੇ ਦਸ ਹਜ਼ਾਰ ਘੋੜਸਵਾਰਾਂ ਦੀ ਇੱਕ ਫੌਜ ਇਕੱਠੀ ਕਰਦਾ ਹੈ। ਕਨ੍ਹਈਆ ਮਿਸਲ ਦੇ ਸਹਿਯੋਗ ਨਾਲ ਉਹ ਦੀਨਾ ਨਗਰ, ਬਟਾਲਾ, ਸ੍ਰੀ ਹਰਗੋਬਿੰਦਪੁਰ, ਸ਼ਾਹਪੁਰ ਕੰਡੀ, ਕਾਦੀਆਂ ਤੇ ਘੁਮਾਣ ਤੇ ਕਬਜ਼ਾ ਕਰ ਲੈਂਦਾ ਹੈ। ਇਸ ਤੋਂ ਬਾਅਦ ਉਹ ਛੇਤੀ ਹੀ ਮਨੀਵਾਲ, ਉੜਮੁੜ ਟਾਂਡਾ, ਸਰਾਹੀ, ਮੰਗੋਵਾਲ, ਤਲਵਾੜਾ, ਦਸੂਹਾ ਤੇ ਕਲਾਨੌਰ ਇਲਾਕਿਆਂ ਤੇ ਕਬਜ਼ਾ ਕਰਦਾ ਹੈ। ਤੇ ਇਹਨਾਂ ਸਾਰੀਆਂ ਜਿੱਤਾਂ ਤੋਂ ਬਾਅਦ ਜੱਸਾ ਸਿੰਘ ਕਾਂਗੜਾ, ਨੂਰਪੁਰ, ਚੰਬਾ, ਜਸਵਾਂ ਤੇ ਦੀਪਾਲਪੁਰ ਆਦਿ ਨੂੰ ਆਪਣੇ ਅਧੀਨ ਕਰ ਲੈਂਦਾ ਹੈ। ਤੇ ਜੱਸਾ ਸਿੰਘ ਰਾਮਗੜ੍ਹੀਆ ਨੇ ਬਟਾਲਾ ਨੇੜੇ ਸ੍ਰੀ ਹਰਗੋਬਿੰਦਪੁਰ ਨੂੰ ਰਾਮਗੜ੍ਹੀਆ ਮਿਸਲ ਦੀ ਰਾਜਧਾਨੀ ਬਣਾ ਲਿਆ ਤੇ ਆਪਣੀ ਮਿਸਲ ਦੀ ਸੁਰੱਖਿਆ ਲਈ ਕੁਝ ਕਿਲ੍ਹੇ ਵੀ ਬਣਵਾਏ ਤੇ ਇਹਨਾਂ ਤੋਂ ਇਲਾਵਾ ਅੰਮ੍ਰਿਤਸਰ ਵਿੱਚ ਕਟੜਾ ਬਾਜ਼ਾਰ ਬਣਵਾਇਆ, ਜੋ ਕਿ ਅੱਜ ਮੌਜੂਦ ਹੈ। ਅਹਿਮਦ ਸ਼ਾਹ ਅਬਦਾਲੀ ਈਰਾਨ ਦਾ ਬਾਦਸ਼ਾਹ ਹੈ ਤੇ ਸਤਾਰਾਂ ਸੌ ਸੰਤਾਲੀ ਤੋਂ ਸਤਾਰਾਂ ਸੌ ਸਤਾਹਠ, ਵੀਹ ਸਾਲਾਂ ਦੇ ਸਮੇਂ ਦੇ ਦੌਰਾਨ ਉਹ ਭਾਰਤ ਉੱਤੇ ਅੱਠ ਹਮਲੇ ਕਰਦਾ ਹੈ ਤੇ ਇਹਨਾਂ ਹਮਲਿਆਂ ਦੌਰਾਨ ਭਾਰਤ ਵਿੱਚ ਉਹ ਲੁੱਟਮਾਰ ਕਰਦਾ ਹੈ। ਤੇ ਫਰਵਰੀ ਸਤਾਰਾਂ ਸੌ ਬਾਹਠ ਵਿੱਚ ਸਿੱਖਾਂ ਉੱਤੇ ਅਚਾਨਕ ਮਲੇਰਕੋਟਲਾ ਦੇ ਨੇੜੇ ਸਥਿਤ ਪਿੰਡ ਜਿਹੜਾ ਕੂਪ ਹੈ, ਉੱਥੇ ਹਮਲਾ ਕਰਕੇ ਪੱਚੀ ਹਜ਼ਾਰ ਤੋਂ ਤੀਹ ਹਜ਼ਾਰ ਸਿੱਖਾਂ ਨੂੰ ਸ਼ਹੀਦ ਕਰਵਾ ਦਿੰਦਾ ਹੈ ਤੇ ਦਰਬਾਰ ਸਾਹਿਬ ਨੂੰ ਨਸ਼ਟ ਕਰਨ ਲਈ ਸਰੋਵਰ ਨੂੰ ਗੰਦਗੀ ਨਾਲ ਭਰਵਾ ਦਿੰਦਾ ਹੈ। ਹੁਣ ਜੱਸਾ ਸਿੰਘ ਰਾਮਗੜ੍ਹੀਆ ਅਧੀਨ ਸਿੱਖਾਂ ਨੇ ਅਹਿਮਦ ਸ਼ਾਹ ਨੂੰ ਕਦੇ ਸੁੱਖ ਦਾ ਸਾਹ ਨਹੀਂ ਲੈਣ ਦਿੱਤਾ ਤੇ ਮਜਬੂਰ ਹੋ ਕੇ ਉਹਨੂੰ ਭਾਰਤ ਤੇ ਹਮਲੇ ਕਰਨੇ ਛੱਡਣੇ ਪਏ। ਜੱਸਾ ਸਿੰਘ ਰਾਮਗੜ੍ਹੀਆ ਹੋਰ ਸਿੱਖ ਸਰਦਾਰਾਂ ਨਾਲ ਮਿਲ ਕੇ ਦਰਬਾਰ ਸਾਹਿਬ ਦੀ ਮੁੜ ਉਸਾਰੀ ਕਰਵਾਉਂਦੇ ਨੇ ਤੇ ਸਰੋਵਰ ਨੂੰ ਸਾਫ਼ ਕਰਵਾ ਦਿੰਦੇ ਨੇ। ਹੁਣ ਗੱਲ ਕਰਦੇ ਹਾਂ ਕਿ ਜੱਸਾ ਸਿੰਘ ਰਾਮਗੜ੍ਹੀਆ ਦੇ ਕਨ੍ਹਈਆ ਮਿਸਲ ਨਾਲ ਕਿਹੋ ਜਿਹੇ ਸਬੰਧ ਸਨ। ਸ਼ੁਰੂ ਵਿੱਚ ਤਾਂ ਜੱਸਾ ਸਿੰਘ ਰਾਮਗੜ੍ਹੀਆ ਤੇ ਜੈ ਸਿੰਘ ਕਨ੍ਹਈਆ ਵਿਚਾਲੇ ਦੋਸਤਾਨਾ ਸਬੰਧ ਸਨ, ਪਰ ਸਤਾਰਾਂ ਸੌ ਤਰੇਹਠ ਵਿੱਚ ਜੈ ਸਿੰਘ ਕਨ੍ਹਈਆ ਤੇ ਜੱਸਾ ਸਿੰਘ ਰਾਮਗੜ੍ਹੀਆ ਨੇ ਮਿਲ ਕੇ ਕਸੂਰ ਤੇ ਹਮਲਾ ਕੀਤਾ।
ਇਸ ਹਮਲੇ ਵਿੱਚ ਸਿੱਖਾਂ ਦੀ ਜਿੱਤ ਹੋਈ ਤੇ ਉਹਨਾਂ ਦੇ ਹੱਥ ਲੁੱਟ ਦਾ ਕਾਫੀ ਖਜ਼ਾਨਾ ਲੱਗਾ ਤੇ ਲੁੱਟ ਦੇ ਖਜ਼ਾਨੇ ਵਿੱਚੋਂ ਜੱਸਾ ਸਿੰਘ ਰਾਮਗੜ੍ਹੀਆ ਦਾ ਭਰਾ ਸੀ ਜਿਹੜਾ ਮਾਲੀ ਸਿੰਘ, ਉਹਨੇ ਕਾਫੀ ਸਾਰਾ ਲੁਕੋ ਲਿਆ ਤੇ ਬਾਕੀ ਖਜ਼ਾਨਾ ਦੋਹਾਂ ਮਿਸਲਾਂ ਵਿਚਾਲੇ ਅੱਧਾ ਅੱਧਾ ਵੰਡ ਲਿਆ ਗਿਆ। ਤੇ ਬਾਅਦ ਵਿੱਚ ਜਦੋਂ ਜੈ ਸਿੰਘ ਨੂੰ ਇਹ ਅਸਲੀਅਤ ਬਾਰੇ ਪਤਾ ਲੱਗਦਾ ਹੈ ਕਿ ਦੋਹਾਂ ਮਿਸਲਾਂ ਵਿਚਾਲੇ ਸੰਬੰਧ ਦਾ ਫਿਰ ਵਿਗਾੜ ਆ ਜਾਂਦਾ ਹੈ। ਸਤਾਰਾਂ ਸੌ ਚੁਰਾਸੀ ਵਿੱਚ ਜੱਸਾ ਸਿੰਘ ਰਾਮਗੜ੍ਹੀਆ ਮਹਾਂ ਸਿੰਘ ਸ਼ੁਕਰਚੱਕੀਆ ਨਾਲ ਮਿਲ ਕੇ ਕਨ੍ਹਈਆ ਮਿਸਲ ਤੇ ਹਮਲਾ ਕਰ ਦਿੰਦੇ ਨੇ ਤੇ ਜੈ ਸਿੰਘ ਕਨ੍ਹਈਆ ਦਾ ਇਕਲੌਤਾ ਪੁੱਤਰ ਜਿਹੜਾ ਹੈ ਗੁਰਬਖਸ਼ ਸਿੰਘ, ਉਹ ਮਾਰਿਆ ਜਾਂਦਾ ਹੈ ਤੇ ਰਾਮਗੜ੍ਹੀਆ ਤੇ ਕਨ੍ਹਈਆ ਮਿਸਲਾਂ ਵਿਚਾਲੇ ਜਿਹੜਾ ਸੰਬੰਧ ਪਹਿਲਾਂ ਤੋਂ ਚੱਲਿਆ ਆ ਰਿਹਾ ਸੀ, ਥੋੜ੍ਹਾ ਵਿਗਾੜ ਸੀ, ਤੇ ਇਹ ਵਿਗਾੜ ਜਿਹੜਾ ਹੈ ਉਹ ਹੋਰ ਜ਼ਿਆਦਾ ਵੱਧ ਜਾਂਦਾ ਹੈ। ਹੁਣ ਜੱਸਾ ਸਿੰਘ ਰਾਮਗੜ੍ਹੀਆ ਦੇ ਆਹਲੂਵਾਲੀਆ ਮਿਸਲ ਨਾਲ ਕਿਹੋ ਜਿਹੇ ਸੰਬੰਧ ਸਨ? ਸਤਾਰਾਂ ਸੌ ਤਰੇਹਠ ਵਿੱਚ ਜੱਸਾ ਸਿੰਘ ਰਾਮਗੜ੍ਹੀਆ ਦੇ ਜੱਸਾ ਸਿੰਘ ਆਹਲੂਵਾਲੀਆ ਜੀ ਨਾਲ ਚੰਗੇ ਸੰਬੰਧ ਬਣੇ ਰਹੇ, ਪਰ ਕੁਝ ਇਲਾਕਿਆਂ ਦੀਆਂ ਹੱਦਾਂ ਨੂੰ ਲੈ ਕੇ ਇਹਨਾਂ ਵਿੱਚ ਇਹ ਜਿਹੜੇ ਸੰਬੰਧ ਸਨ ਉਹ ਵਿਗੜਨੇ ਸ਼ੁਰੂ ਹੋ ਜਾਂਦੇ ਨੇ। ਸਤਾਰਾਂ ਸੌ ਪੰਝੱਤਰ ਵਿੱਚ ਜਲੰਧਰ ਦੇ ਨੇੜੇ ਜਿਹੜਾ ਪਿੰਡ ਜਹੂਰਾ ਹੈ, ਉੱਥੇ ਦੋਵਾਂ ਸਰਦਾਰਾਂ ਵਿਚਕਾਰ ਲੜਾਈ ਹੋ ਜਾਂਦੀ ਹੈ। ਇਸ ਲੜਾਈ ਵਿੱਚ ਜੱਸਾ ਸਿੰਘ ਰਾਮਗੜ੍ਹੀਆ ਦੀ ਜੱਸਾ ਸਿੰਘ ਆਹਲੂਵਾਲੀਆ ਦੀ ਗੋਲੀ ਲੱਗਣ ਨਾਲ ਜ਼ਖਮੀ ਹੋ ਜਾਂਦਾ ਹੈ ਤੇ ਇਸੇ ਕਾਰਨ ਦੋਵਾਂ ਮਿਸਲਾਂ ਵਿਚਕਾਰ ਆਪਸੀ ਦੁਸ਼ਮਣੀ ਵੱਧ ਜਾਂਦੀ ਹੈ। ਇੱਕ ਦਿਨ ਜਦੋਂ ਜੱਸਾ ਸਿੰਘ ਆਹਲੂਵਾਲੀਆ ਸ਼ਿਕਾਰ ਖੇਡਦੇ ਹੋਏ ਗੁਰਦਾਸ ਨੰਗਲ ਦੇ ਪਿੰਡ ਕੋਲ ਪਹੁੰਚਦੇ ਨੇ ਤਾਂ ਜੱਸਾ ਸਿੰਘ ਰਾਮਗੜ੍ਹੀਆ ਦੇ ਭਰਾਵਾਂ ਨੇ ਜੱਸਾ ਸਿੰਘ ਆਹਲੂਵਾਲੀਆ ਨੂੰ ਗ੍ਰਿਫਤਾਰ ਕਰ ਲਿਆ ਤੇ ਇਸ ਘਟਨਾ ਦਾ ਸਿੱਖ ਸਰਦਾਰਾਂ ਨੇ ਬਹੁਤ ਬੁਰਾ ਮਨਾਇਆ। ਫਿਰ ਸਤਾਰਾਂ ਸੌ ਛਿਹੱਤਰ ਵਿੱਚ ਜੱਸਾ ਸਿੰਘ ਆਹਲੂਵਾਲੀਆ ਨੇ ਜੈ ਸਿੰਘ ਕਨ੍ਹਈਆ, ਚੜ੍ਹਤ ਸਿੰਘ ਸ਼ੁਕਰਚੱਕੀਆ ਤੇ ਭੰਗੀ ਸਰਦਾਰਾਂ ਨਾਲ ਮਿਲ ਕੇ ਜੱਸਾ ਸਿੰਘ ਰਾਮਗੜ੍ਹੀਆ ਦੇ ਵਿਰੁੱਧ ਚੜ੍ਹਾਈ ਕਰ ਦਿੱਤੀ ਸੀ। ਇਸੇ ਕਾਰਨ ਜੱਸਾ ਸਿੰਘ ਰਾਮਗੜ੍ਹੀਆ ਦੀ ਹਾਰ ਹੋ ਗਈ ਤੇ ਉਸ ਨੂੰ ਸਤਲੁਜ ਪਾਰ ਜਾਣ ਲਈ ਮਜਬੂਰ ਹੋਣਾ ਪਿਆ ਤੇ ਜੱਸਾ ਸਿੰਘ ਰਾਮਗੜ੍ਹੀਆ ਤੇ ਆਹਲੂਵਾਲੀਆ ਮਿਸਲਾਂ ਵਿਚਾਲੇ ਈਰਖਾ ਦੀ ਅੱਗ ਹੋਰ ਭੜਕ ਉੱਠੀ। ਹੁਣ ਨਵੀਆਂ ਜਿੱਤਾਂ ਕਰਦਾ ਹੈ ਜੱਸਾ ਸਿੰਘ ਰਾਮਗੜ੍ਹੀਆ, ਕਿਉਂਕਿ ਇੱਕ ਅਣਖੀ ਜਰਨੈਲ ਹੈ। ਭਾਵੇਂ ਅਸਫਲਤਾ ਦਾ ਉਹਨੂੰ ਸਾਹਮਣਾ ਕਰਨਾ ਪੈਂਦਾ ਹੈ, ਪਰ ਉਹ ਆਪਣਾ ਹੌਸਲਾ ਨਹੀਂ ਛੱਡਦਾ। ਪਟਿਆਲਾ ਦਾ ਰਾਜਾ ਹੈ ਜਿਹੜਾ ਅਮਰ ਸਿੰਘ, ਉਹਨੂੰ ਆਪਣੇ ਰਾਜ ਵਿੱਚ ਸ਼ਰਨ ਦੇ ਦਿੰਦਾ ਹੈ, ਹਿਸਾਰ ਤੇ ਹਾਂਸੀ ਦੀਆਂ ਜਗੀਰਾਂ ਦਿੰਦਾ ਹੈ ਤੇ ਰਾਜਾ ਅਮਰ ਸਿੰਘ ਦੀ ਸਹਾਇਤਾ ਨਾਲ ਜੱਸਾ ਸਿੰਘ ਰਾਮਗੜ੍ਹੀਆ ਮੇਰਠ, ਚੰਦੋਸੀ, ਕਾਸ਼ਗੰਜ ਤੇ ਖੁਰਜਾ ਆਦਿ ਇਲਾਕਿਆਂ ਵਿੱਚ ਲੁੱਟਮਾਰ ਕਰਦਾ ਹੈ ਤੇ ਭਰਤਪੁਰ ਦੇ ਸ਼ਾਸਕ ਕੋਲੋਂ ਇੱਕ ਲੱਖ ਰੁਪਇਆ ਨਜ਼ਰਾਨੇ ਵਜੋਂ ਵਸੂਲ ਕਰਦਾ ਹੈ। ਮਾਰਚ ਸਤਾਰਾਂ ਸੌ ਤਰਿਆਸੀ ਵਿੱਚ ਦਿੱਲੀ ਦੇ ਲਾਲ ਕਿਲ੍ਹੇ ਤੇ ਕਬਜ਼ਾ ਕਰਦਾ ਹੈ ਤੇ ਸਿੱਖ ਉਸ ਨੂੰ ਸਿੰਘਾਸਨ ਤੇ ਬਿਠਾ ਕੇ ਬਾਦਸ਼ਾਹ ਸਿੰਘ ਦੀ ਉਪਾਧੀ ਦੇ ਦਿੰਦੇ ਨੇ। ਕੁਝ ਦਿਨ ਦਿੱਲੀ ਰਹਿਣ ਤੋਂ ਬਾਅਦ ਜੱਸਾ ਸਿੰਘ ਵਾਪਸ ਮੁੜ ਆਉਂਦਾ ਹੈ ਤੇ ਆਪਣੇ ਹਾਰੇ ਹੋਏ ਇਲਾਕੇ ਵਾਪਸ ਪ੍ਰਾਪਤ ਕਰਨ ਲਈ ਯਤਨ ਕਰਨਾ ਸ਼ੁਰੂ ਕਰ ਦਿੰਦਾ ਹੈ।
ਜੱਸਾ ਸਿੰਘ ਰਾਮਗੜ੍ਹੀਆ ਦੀ ਸ਼ਕਤੀ ਹੋਰ ਵੱਧ ਜਾਂਦੀ ਹੈ ਤੇ ਆਪਣੇ ਹਾਰੇ ਹੋਏ ਇਲਾਕਿਆਂ ਨੂੰ ਮੁੜ ਜਿੱਤਣ ਵੱਲ ਆਪਣਾ ਧਿਆਨ ਦਿੰਦਾ ਹੈ। ਉਸ ਦੀ ਖੁਸ਼ਕਿਸਮਤੀ ਇਹ ਹੁੰਦੀ ਹੈ ਕਿ ਸਤਾਰਾਂ ਸੌ ਤਿਰਾਸੀ ਵਿੱਚ ਜੱਸਾ ਸਿੰਘ ਆਹਲੂਵਾਲੀਆ ਦੀ ਮੌਤ ਹੋ ਜਾਂਦੀ ਹੈ ਤੇ ਦੂਜੇ ਪਾਸੇ ਮਹਾਂ ਸਿੰਘ ਸ਼ੁਕਰਚੱਕੀਆ ਤੇ ਜੈ ਸਿੰਘ ਕਨ੍ਹਈਆ ਵਿਚਾਲੇ ਆਪਸੀ ਮਤਭੇਦ ਪੈਦਾ ਹੋ ਜਾਂਦੇ ਨੇ ਤੇ ਇਸੇ ਸੁਨਹਿਰੀ ਮੌਕੇ ਦਾ ਫਾਇਦਾ ਉਠਾਉਂਦੇ ਹੋਏ ਜੱਸਾ ਸਿੰਘ ਰਾਮਗੜ੍ਹੀਆ ਆਪਣੇ ਹਾਰੇ ਹੋਏ ਬਹੁਤ ਸਾਰੇ ਇਲਾਕਿਆਂ ਤੇ ਦੁਬਾਰਾ ਤੋਂ ਜਿੱਤ ਪ੍ਰਾਪਤ ਕਰ ਲੈਂਦਾ ਹੈ ਤੇ ਉਸ ਦੀ ਜਿਹੜੀ ਪ੍ਰਤਿਸ਼ਠਾ ਹੈ, ਉਹ ਮੁੜ ਸਥਾਪਿਤ ਹੋ ਜਾਂਦੀ ਹੈ। ਵੀਹ ਅਪ੍ਰੈਲ ਅਠਾਰਾਂ ਸੌ ਤਿੰਨ ਨੂੰ ਜੱਸਾ ਸਿੰਘ ਰਾਮਗੜ੍ਹੀਆ ਅਕਾਲ ਚਲਾਣਾ ਕਰ ਜਾਂਦੇ ਨੇ ਤੇ ਉਹਨਾਂ ਦਾ ਜੀਵਨ ਜਿਹੜਾ ਹੈ, ਉਹ ਹਰ ਇੱਕ ਸਿੱਖ ਲਈ ਇੱਕ ਪ੍ਰੇਰਨਾ ਦਾ ਸਰੋਤ ਹੈ। ਤੇ ਡਾਕਟਰ ਭਗਤ ਸਿੰਘ ਜੀ ਲਿਖਦੇ ਨੇ ਕਿ ਜੱਸਾ ਸਿੰਘ ਨੇ ਆਪਣੀ ਪ੍ਰਸਿੱਧੀ ਪੰਜਾਬ ਦੇ ਇੱਕ ਸ਼ਕਤੀਸ਼ਾਲੀ ਸਰਦਾਰ ਵਜੋਂ ਪ੍ਰਾਪਤ ਕੀਤੀ ਸੀ। ਉਹਨੇ ਸਿੱਖਾਂ ਦੀਆਂ ਸਾਰੀਆਂ ਮੁਹਿੰਮਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ ਤੇ ਸਾਰੇ ਰਣ ਖੇਤਰਾਂ ਵਿੱਚ ਜਿੱਥੇ ਵੀ ਉਹ ਲੜਿਆ, ਬਹਾਦਰੀ ਦੇ ਕਾਰਨਾਮੇ ਵਿਖਾਏ। ਸੋ ਇਹ ਸੀ ਜੱਸਾ ਸਿੰਘ ਰਾਮਗੜ੍ਹੀਆ ਦਾ ਇਤਿਹਾਸ। ਇਸ ਤਰ੍ਹਾਂ ਦੀਆਂ ਇਤਿਹਾਸ ਨਾਲ ਸੰਬੰਧਿਤ ਵੀਡੀਓਜ਼ ਵੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।